ਦੇਖ ਨੀ ਕਿੱਥੇ ਆ ਇਹ ਕਿੱਥੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸਾਡੇ ਆ ਗਿਆ ਵਿਆਹ, ਸਾਨੂੰ ਗੋਡੇ ਗੋਡੇ ਚਾਅ। ਇੱਕ ਇੱਕ ਗੱਲ ਹੈਗੀ ਜੀ, ਮੈਂ ਹੁਣ ਸਵੇਰੇ ਸਾਜਰੇ ਸਾਜਰੇ ਅਹ ਛੱਡ ਕੇ ਆਇਆ ਜੀ ਅਹ ਰੀਤ ਨੂੰ ਸਕੂਲ,
ਉਹ ਕੱਚੀ ਹੈ।
ਭਾਬੀ ਨੂੰ ਭੇਜੋ, ਕੁੜੀ ਨੂੰ ਵੇਲਣਾ ਦੇ ਕੇ ਆਣਾ।
ਤੇ ਤੁਸੀਂ ਵੀ ਬੁਲਾ ਦਿਓ ਸਤਿ ਸ੍ਰੀ ਅਕਾਲ। ਕੱਚੀ ਪੱਕੀ ਪਤਾ ਨਹੀਂ ਕਿਆ।
ਲੈ, ਤੁਸੀਂ
ਵੀ ਕਿ
ਹਾਂ
ਤਾਂ ਕੱਚੀ ਹੀ ਰਾੜੀ ਜਾਂਦੇ, ਮੈਨੂੰ ਬੈਠਣ ਦਿੱਤੇ।
ਅਹ ਰੋਟੀ ਨਾਲੇ ਤੋਂ ਆਖਦੀ ਆ ਸੰਦੀਪ,
ਹਾਂ,
ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਪੀਲੀਆਂ ਹੁੰਦੀਆਂ।
ਐਮੀ ਸਤਿ ਸ੍ਰੀ ਅਕਾਲ ਬੁਲਾ ਦੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੱਕੇ ਨਾਲ ਨਾ ਲਾ ਪੁੱਤ।
ਅੱਜ ਮੇਰਾ ਸੋਹਣਾ ਜਿਹਾ ਪੁੱਤ ਵੀਡੀਓ ਬਣਾ ਰਿਹਾ ਹੈ ਜੀ, ਅਹ ਪੱਗ ਬੰਨ ਕੇ ਸਕੂਲ ਤੇ। ਮੇਰੇ ਪੁੱਤ ਨੇ ਤਿੰਨ ਛੁੱਟੀਆਂ ਕਰ ਲਈਆਂ, ਮੰਨਦਾ ਨਹੀਂ, ਕਹਿੰਦਾ
ਪਹਿਲੇ ਹੀ ਲੈ ਆਏ ਜੀ ਛੁੱਟੀਆਂ।
ਆ
ਕੱਲ ਪਹਿਲੇ ਹੀ ਲਿਆ ਛੁੱਟੀਆਂ ਤੇ।
ਹਾਂ, ਪਾਗਾ ਬਹੁਤ।
ਮੈਨ ਹੋ ਗਿਆ ਜੀ ਚੇਂਜ, ਮਿਲੋ ਜੀ ਇੱਧਰ ਇਹਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੈਂ, ਅੱਜ ਤਾਂ ਟੌਰ ਆ ਇਹਦੀ ਪੂਰੀ, ਐਵੇਂ ਥੋੜੋ ਯਾਰ।
ਚੋਪੜ ਪ੍ਰਸ਼ਾਦੇ, ਚੋਪੜ ਦੇ ਪ੍ਰਸ਼ਾਦੇ।
ਹੈਂ, ਸੇਵਾ ਕਰਨੀ ਐ, ਐਵੇਂ ਥੋੜੋ। ਹੁਣ ਧਿਆਨ ਰੱਖਣਾ ਤਾਂ ਸਾਰਿਆਂ ਦਾ, ਦੇਖ ਲੈ ਵੀ ਕਿਹੜਾ ਚਾਹ ਤੇ ਆ ਗਿਆ, ਕਿਹੜਾ ਰੋਟੀ ਤੇ ਆ ਗਿਆ ਕਰਨ। ਹਾਂ, ਸਾਰਿਆਂ ਨੂੰ ਚਾਹ ਚਾਹ ਪਾਣੀ ਪ੍ਰਸਾਦਾ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਰੀ ਪੇਚਾ ਮੈਂ ਹਜੇ ਰਾਤ ਲੈ ਕੇ ਆਈ ਹਾਂ, ਧੋਤਾ ਵੀ ਨਹੀਂ। ਕਹਿੰਦਾ ਮੈਨੂੰ ਵਧੀਆ ਲੱਗਦਾ, ਰੰਗ ਬੰਨ ਲਿਆ।
ਵਧੀਆ ਫਿਰ, ਹੋਰ ਕਿਆ ਚਾਹੀਦਾ।
ਹਨਾ ਕਰਨ ਬੜੀ ਲੈ ਕੇ ਆਉਣੀ ਹੈ ਨਾ ਹੁਣ ਪੱਗ।
ਹੂੰ ਇਹ ਛੋਟੀ ਆ,
ਇਹ ਛੋਟੀ ਤੀ ਹੈ ਨਾ।
ਇੱਕ ਇੱਕ ਗੱਲ ਹੈਗੀ ਆ ਹਨਾ ਵੀ ਜਿਹੜਾ ਕੰਮ ਭਾਬੀ ਆ ਚੁੱਲ੍ਹੇ ਨੇ ਕਰ ਦੇਣਾ,
ਛੋਟੀ ਆ ਇਹ, ਸੱਚੀ ਛੋਟੀ ਆ। ਹੂੰ
ਹਾਂ।
ਹੂੰ
ਉਹ ਗੈਸ ਨੇ ਥੋੜੋ ਕਰਨਾ।
ਨਹੀਂ ਬਾਈ ਨਾ।
ਉਹ ਤਾਂ ਹੈਗਾ ਹੀ ਆ।
ਹਾਂ, ਚੁੱਲ੍ਹੇ ਪਰ ਤਿੰਨ ਦਿਨ ਰੋਟੀਆਂ ਪੈਂਦੀਆਂ,
ਕਿੱਦਾਂ ਭਲਾ?
ਹਾਂ,
ਪੈਂਦੀਆਂ ਕਿ ਨਹੀਂ ਤਵੀ ਪਰ ਹਨੀ।
ਤਿੰਨ ਤਿੰਨ ਰੋਟੀਆਂ ਵੀ ਪੈਂਦੀਆਂ। ਹਾਂ,
ਨਾਲੇ ਗੈਸ
ਫੇਰ ਉਹ ਤੇ ਬਾਅਦ ਦੇਖ ਰੋਟੀ ਬਰੜਦੀ ਆ, ਚੁੱਲ੍ਹੇ ਦੀ ਰੋਟੀ ਦਾ ਕੁਝ ਹੋਰ ਮਜ਼ਾ ਹੈ।
ਨਹੀਂ ਮਜ਼ਾ ਤਾਂ ਹੈਗਾ।
ਹਾਂ।
ਮੰਨ ਕੇ ਚਲੋ ਜੇ ਇਹੀ ਪ੍ਰਸਾਦਾ ਗੈਸ ਪਰ ਬਣਦਾ ਹੁੰਦਾ ਤਾਂ ਕਿਸੇ ਇੱਕ ਦੇ ਗਲ 'ਚ ਰੱਸਾ ਪਿਆ ਵਾ ਹੋਣਾ ਤਾਂ ਹੈ।
ਫੇਰ ਹਾਂ, ਨਹੀਂ ਉਹ ਨਹੀਂ ਹੈ, ਨਹੀਂ ਨਹੀਂ, ਹਾਂ, ਨਹੀਂ ਨਹੀਂ।
ਠੀਕ ਹੈ, ਨਹੀਂ ਨਹੀਂ ਇੱਕ ਜਣੇ ਨੇ ਖੜੇ ਨਹੀਂ ਪਕਾਉਣੀ ਸੀ ਕਿਸੇ ਨੇ ਵੀ, ਚਾਹੇ ਤੂੰ ਪਕਾਉਂਦੀ, ਚਾਹੇ ਕੋਈ ਵੀ ਪਕਾਉਂਦਾ, ਚਾਹੇ Sukho_bhanji ਪਕਾਉਂਦੀ, ਚਾਹੇ ਪਕਾਉਂਦੀ ਸੰਦੀਪ, ਚਾਹੇ ਪਕਾਉਂਦੀ ਮਾਮੀ।
ਹਾਂ ਹਾਂ ਹਾਂ,
ਹੈਂ, ਇੱਕ ਜਣੇ ਨੇ। ਹੁਣ ਤੁਸੀਂ ਉਰੇ ਚਾਰ ਜਣੇ, ਠੰਡ, ਮੈਂ ਤਾਂ ਜਦੋਂ ਰੀਤ ਨੂੰ ਛੱਡ ਕੇ ਆਇਆ, ਮੈਨੂੰ ਤਾਂ ਠੰਡ ਲੱਗੀ। ਚੁੱਲ੍ਹੇ ਗੱਲ ਇੱਕ ਗੱਲ ਹੈ ਕਿ ਚੁੱਲ੍ਹੇ 'ਤੇ ਲੱਗ ਜਾਂਦੀ ਰੌਣਕ,
ਤੇ ਕਿਹੜੀ ਲੱਗ
ਰੌਣਕਾਂ ਹਾਂ।
ਚੁੱਲ੍ਹੇ 'ਤੇ ਰੌਣਕ ਲੱਗ ਜਾਂਦੀ ਜੋ ਮਰਜ਼ੀ ਹੈ।
ਬਾਲਣ ਵੀ ਸੋਹਣਾ ਪਾਇਆ ਵਾ।
ਹਾਂ, ਤੇ ਮੈਂ ਤਾਂ ਸੇਕ ਲਿਆ ਜੀ, ਇਹਨਾਂ ਨੇ ਸਿਕਾਤਾ ਮੈਨੂੰ। ਮੈਂ ਬੈਠਿਆ ਤਾਂ ਇੱਥੇ ਸੇਕਣ ਨੂੰ, ਮੈਂ ਕਿਹਾ ਚੱਲ ਦਸ ਕੁ ਪ੍ਰਸਾਦੇ ਰਾੜੂੰਗਾ। ਇਹਨਾਂ ਦੇ ਨਖਰੇ ਨਹੀਂ ਮਾਣ ਹੋਏ, ਇਹ ਤੱਤੀ ਲਾਤੀ, ਇਹ ਕੱਚੀ ਹੋ ਗਈ, ਇਹ ਪੀਲੀ ਹੋ ਗਈ, ਇਹ ਗੁਲਾਬੀ ਹੋ ਗਈ, ਆਹੀ ਕੁਛ ਹੋਈ ਗਿਆ ਇਹਨਾਂ ਦਾ। ਬਸ ਦੋ ਮਿੰਟ ਵੀ ਨਹੀਂ ਬੈਠਣ ਦਿੱਤਾ ਚੁੱਲ੍ਹੇ ਮੂਹਰੇ ਮੈਨੂੰ।
ਇਹ ਜੀ ਰੋਟੀ ਹੁੰਦੀ ਐ ਰੜ ਕੇ, ਤੁਸੀਂ ਐ ਐ ਕਰੀ ਜਾਂਦੇ ਤੇ ਆਈ ਐ
ਮੈਂ ਵੀ ਇੱਕ ਨਹੀਂ ਰੜ ਕੇ ਦਿੱਤੀ ਤੀ। ਇਹਦੇ ਵੀ ਕੰਢੇ ਕੱਚੇ ਆ ਜੀ, ਇੱਕ ਇੱਕ ਆਏ ਨਹੀਂ ਜੀ, ਉਹਦਾ ਵੀ ਕੰਢਾ ਕੱਚਾ ਦਿਖਾਈ।
ਆਹ ਰੋਟੀ ਰੈਡੀ ਹੋ
ਹੁਣ ਕਾਹਨੂੰ ਰੱਖੀ ਵਿੱਚ?
ਦਵਾਲ ਮੈਨੂੰ ਦਿਖਦੀ ਆ।
ਹਾਂ ਹਾਂ
ਆ ਦੇਖੋ ਡੈਡੀ, ਤੁਹਾਡੀ ਆ ਰੋਟੀ
ਉਹ ਤਾਂ ਇਹ ਆਇਓ ਕਰਦੀ ਆ, ਇਹ
ਹਾਂ,
ਇਹ ਠੀਕ ਆ।
ਵਿੱਚ ਤੇ ਕੱਢ ਕੇ ਇੱਕ ਵਾਰ ਉੱਪਰ ਰੱਖ ਕੇ ਫਿਰ ਦੁਬਾਰਾ ਸੇਕ ਲਾ ਕੇ ਰੱਖਦੀ ਆ ਇਹ।
ਤੁਹਾਡੀ ਵਾਲੀ ਰੋਟੀ ਆ, ਠੀਕ ਆ।
ਆਹ ਦੇਖਿਆ ਕਰਨੇ ਆਏ ਆ ਜਿਹਨੇ ਨੰਬਰ ਦੇਣੇ ਹੁੰਦੇ ਆ।
ਜਿਹਨੂੰ ਕਹਿਣਾ ਕੱਤੀ ਆ।
ਹਾਂ, ਕੱਟੀ ਪੱਕੀ ਸਾਰਾ ਤੁਸੀਂ ਕਰੀ
ਹੂੰ।
ਉਹ ਤੇਰੇ ਚਾਚੇ ਤੇਰੇ ਡੈਡੀ ਨੇ ਰਾੜੀ।
ਜਾਂਦੇ ਵਿੱਚ।
ਹਾਂ ਗੱਲ ਠੀਕ ਹੈ, ਠੀਕ ਹੈ। ਡੈਡੀ ਰਾੜਾ ਦਾ ਤੇਰਾ ਵਧੀਆ।
ਲੈ
ਇੱਧਰ ਨੂੰ ਮੂੰਹ ਕਰਿਓ ਇੱਕ ਵਾਰ ਸਾਰੇ, ਇੱਧਰ ਦੇਖਿਓ ਦੇਖਿਓ ਦੇਖਿਓ, ਕਿਆ ਫਿਰ ਉਹ ਕਿਆ ਉੱਡਦਾ ਫਿਰਦਾ ਉਹ ਦੇਖਿਓ, ਇੱਧਰ ਦੇਖੋ ਕਿਆ ਉੱਡਦਾ ਫਿਰਦਾ ਉਹ ਦੇਖੋ।
ਆਏ ਅੱਖ ਨਹੀਂ ਖੁੱਲਦੀ ਪਈ।
ਅੱਖ ਕਾਹ ਵਾਸਤੇ ਖੋਲਣੀ ਆ, ਚਾਹ ਪੀ ਲੈਣੀ ਸੀ ਸਾਜਰੇ ਸਾਜਰੇ।
ਉਹ ਸੂਰਜ ਪੈਂਦਾ ਅੱਖਾਂ 'ਚ। ਉਹ ਸੂਰਜ ਪੈਂਦਾ, ਉਹ ਦੇਖ ਲੈ ਸਾਹਮਣੇ।
ਅੱਛਾ ਅੱਛਾ,
ਡੈਡੀ
ਕਰਨ ਹੱਥ ਨੂੰ ਸੇਕ ਨਾਲ ਲਵਾ ਲਈ ਪੁੱਤ।
ਹਾਂ
ਕਹਦਾ ਇੱਧਰ ਰੋਟੀ ਦਾ
ਹਾਂ
ਹਾਂ।
ਤਾਂ ਹੀ ਤਾਂ ਮੈਂ ਠੰਡੀ ਫੂਕ ਮਾਰਦਾ ਇਹਦੇ ਉੱਪਰ ਨੂੰ। ਡੈਡੀ, ਰਾਤ ਆਏ ਦੱਸੋ ਤੁਸੀਂ ਕਿੰਨੇ ਵਜੇ ਆਏ ਸੀ ਮੇਰੇ ਕੋਲ?
ਹਾਂਜੀ। ਮੈਂ ਰਾਤ ਆਇਆ ਤਾਂ ਤੇਰੇ ਕੋਲ ਸਾਢੇ ਨੌ ਵਜੇ, ਦਸ ਵਜੇ ਦੇ ਕਰੀਬ, ਗਿਆਰਾਂ ਵਜੇ ਤਾਂ ਅਸੀਂ ਸੌਂ ਗਏ ਰਾਤ ਕੰਮ ਨੇ।
ਸਾਢੇ ਦਸ ਵਜੇ। ਹਾਂ, ਸਾ- ਸਾਢੇ ਕੁ ਦਸ ਵਜੇ ਮੇਰੇ ਕੋਲ ਆਏ ਤੇ ਫਿਰ ਬਾਅਦ ਤੋਂ ਬਾਅਦ ਦਸ, ਧੁੱਪ ਦੀ ਗੱਲ ਆ ਹੈ, ਧੁੱਪ ਦੀ ਗੱਲ ਆ, ਠੀਕ ਆ।
ਹਾਂ, ਅੱਖ ਕਾਹਤੇ ਬੰਦ ਕਰਦਾ? ਹਾਂ
ਫਿਰ ਮੈਂ ਦਸ ਪੰਦਰਾਂ ਮਿੰਟ ਚ ਫੋਨ ਬੰਦ ਨਹੀਂ ਕਰਤਾ ਤਾ।
ਹਾਂ,
ਫਿਰ ਮੰਮੀ ਮਾਸੀ ਕਹਿੰਦੀ ਮੈਨੂੰ ਰਾਤ ਦੇ ਇੱਕ ਵਜੇ ਪਿਆ
ਇੱਕ ਵਜੇ ਫੋਨ ਤੇਰਾ ਵੱਜਦਾ ਤਾ, ਟਿਣੀ ਨੀਣੀ ਜੀ ਹੁੰਦੀ ਸੀ, ਪਤਾ ਨਹੀਂ ਹੋਈ ਵੱਜਦਾ ਤਾ, ਪਤਾ ਨਹੀਂ ਕਿਹਦਾ ਫੋਨ ਆਇਆ, ਪਤਾ ਟੌਮੀ,
ਕਾ ਦੀਦੀ ਦੂਜ ਦਾ ਬੱਦਲਾ ਹੋਣਾ ਫਿਰ। ਹਮ।
ਪਤਾ ਨਹੀਂ ਇਹ ਕਿਹਦਾ ਵੱਜਦਾ ਤਾ ਕਿਹਦਾ ਨਹੀਂ, ਇਹਦਾ ਵਾਹਿਗੁਰੂ ਜਾਣਦਾ।
ਮੈਂ ਤਾਂ ਪੈ ਗਿਆ ਤਾਂ ਬੜਾ ਆਰਾਮ ਨਾਲ।
ਹੂੰ
ਤੁਹਾਡੇ ਕਮਰੇ ਦੀ ਲਾਈਟ ਚੱਲਦੀ ਸੀ।
ਹਾਂ,
ਓਏ ਯਾਰ, ਲਾਈਟ ਬਾਲ ਕੇ ਪਏ ਤੇ ਸੀ।
ਹਾਂ।
ਲਾਈਟ ਬਾਲ ਕੀ ਪਏ ਤੇ ਮਾਮਾ ਵੀ ਉੱਥੇ ਪਿਆ ਦਾ, ਮੈਂ ਕਿਆ ਪਤਾ ਮਾਮਾ ਹੀ ਚਲਾਉਣ ਲੱਗਿਆ, ਪਤਾ ਫੋਨ ਇਹ ਵੀ ਨਹੀਂ ਦਾ ਪਤਾ,
ਲੈ
ਹਾਂ।
ਇਹਦਾ ਹੁਣ ਵਾਹਿਗੁਰੂ ਜਾਣਦਾ।
ਚੱਲ।
ਨਾ ਮੇਰਾ ਲਾਥ ਦੇ।
ਹੈ ਨਾ ਤੇਰਾ ਲਾ ਦਿਆ।
ਹਾਂ
ਛੋਟੇ ਦੇ ਨਿਆ- ਬੜੇ ਦੇ ਨੀ ਲੱਗਦਾ ਹੁੰਦਾ, ਛੋਟੇ ਦੇ ਲੱਗਦਾ ਹੁੰਦਾ ਨਾਮ।
ਹਾਂ, ਸਹੀ।
ਸਹੀ ਗੱਲ ਆ।
ਬਈ ਹੁਣ ਦੇਖੋ ਕਰਨ ਨੇ ਸੰਭਾਲਣੀ ਆ ਵਿਆਹ ਦੀ ਜ਼ਿੰਮੇਵਾਰੀ ਸਾਰੀ, ਉਹ ਅਸੀਂ ਹੋਣਾ ਹੌਲੀ ਹੌਲੀ ਫਰਕ।
ਹਾਂ,
ਹੈਂ, ਸਾਰਾ ਕੁਝ ਇਹਦੇ ਪਰ ਜ਼ਿੰਮੇਵਾਰੀ ਆ, ਹਲਵਾਈਆਂ ਨੂੰ ਚਾਹ ਪ੍ਰਸ਼ਾਦਾ, ਉਹ ਕਿਆ ਬਣਾਉਂਦੇ ਕਿਆ ਨਹੀਂ, ਇਹ ਕਰਨ ਨੇ ਦੇਖਣਾ।
ਤਾਂ ਹੀ ਤਾਂ ਛੁੱਟੀਆਂ ਲੈ ਕਰੀਆਂ ਸੀ।
ਹਾਂ
ਇਕੱਠੀਆਂ ਹੀ ਤਿੰਨ।
ਤਿੰਨ।
ਸ- ਸਵੇਰੇ ਮੇਰੇ ਮੰਮੀ ਗੱਲ ਪੈ ਗਈ, ਚੱਲ ਸਕੂਲ, ਚੱਲ ਸਕੂਲ।
ਹਾਂ
ਹਾਂ,
ਮੈਂ ਕਿਹਾ ਮੈਂ ਤਿੰਨ ਛੁੱਟੀਆਂ ਪਹਿਲਾਂ ਲੈ ਆਇਆ। ਕਹਿੰਦੀ ਤੂੰ ਤਾਂ ਤਾਂ ਵੀ ਚੱਲ ਸਕੂਲ।
ਇਹ ਤੂੰ
ਹਾਂ
ਮੈਂ ਉੱਠੇ ਨੀ
ਪਹਿਲੇ ਐਡਵਾਂਸ ਚ ਲੈ ਲੈਣਾ, ਦਸ ਦਿਨ ਪਹਿਲੇ ਹੀ ਲੈ ਲੈਣਾ।
ਨਾ, ਮੈਂ ਕੱਲ ਲੱਤੀਆਂ।
ਹਾਂ।
ਅੱਛਾ, ਟਿਊਸ਼ਨ ਵਾਲੀ ਤੇ ਵੀ ਲਿਆ।
ਟਿਊਸ਼ਨ ਵਾਲੀ ਦਾ ਪਤਾ ਨਹੀਂ।
ਆ ਕੱਲ ਦੇਖਿਆ ਹੈ, ਆ ਪੈਂਟ ਨਾਲ ਕਾਹਤੇ ਸਾਫ਼ ਕਰਦਾ ਹੱਥ ਨਾਲ?
ਕੀ ਲੱਗ ਗਿਆ ਹੱਥ ਨੂੰ?
ਜ਼ਿਆਦਾ ਗਰਮ ਆ, ਜ਼ਿਆਦਾ ਜ਼ਿਆਦਾ ਗਰਮ ਆ।
ਫਿਰ ਕਿਆ ਹੋ ਗਿਆ? ਫਿਰ ਕਿ ਕੱਪੜੇ ਕੱਪ
ਨਹੀਂ ਨਹੀਂ, ਇਹ ਨਾ ਜਦ ਤੂੰ ਆਇਤ ਦੇ ਵਿੱਚ ਚੁੱਪੜਦਾ, ਇੱਥੇ ਚੁੱਕਣ ਆਏ ਨੂੰ ਚੁੱਪੇਗਾ
ਰਹਿਣ ਦੇ ਪੁੱਤ, ਚਾਪੜ ਲੂੰਗੇ ਅਸੀਂ।
ਇੱਕੇ ਸਾਈਡ ਚੋਪੜਨੀ ਬਸ, ਬਸ ਐਂ ਕਰਕੇ ਦੱਬ ਦੇ ਉਹਨੂੰ ਥੱਲੇ।
ਇੱਕੇ ਪਾਸੇ ਤੇ ਬਸ। ਇਹ ਆ ਦੇ, ਆ ਰੱਖ ਕੇ, ਇਹ ਆ ਦੇਖ, ਐ ਕਰ।
ਇੱਕ ਸਾਈਡ ਤੇ।
ਹਾਂ, ਇਹ ਆ ਦੇ, ਆ ਦੇ, ਕੀ ਲਾ ਲਿਆ ਨਾ, ਇਹ ਲਾ ਲਿਆ ਇਹ।
ਚੱਲ ਸਿੱਖ ਲਾ ਦੇ।
ਬਸ ਲੈ।
ਉਹ ਇਹ ਤਾਂ ਸਿਖਾਉਣ ਦਾ ਤੈਨੂੰ ਤਾਂ ਫਾਇਦਾ ਭਾਬੀ, ਗੈਸ ਪਰ ਤਾਂ ਰੋਟੀਆਂ ਬਣਦੀਆਂ, ਇਹ ਤਾਂ ਚੁੱਲ੍ਹੇ ਪਰ ਬਣਦੀਆਂ ਹੁੰਦੀਆਂ, ਫੇਰ ਰੋਟੀ ਚੋਪੜਨ ਵਾਲਾ ਕੰਮ ਹੁੰਦਾ ਨਾਲ ਦੀ ਨਾਲ।
ਹਾਂ, ਉਹ ਨੀ ਮੈਂ ਕਹਾ ਕਹਿੰਦੀ, ਕਿਸੇ ਟਾਈਮ ਨਿਆਣੇ ਨੂੰ ਕੰਮ ਆ ਜਾਂਦੇ ਆ।
ਹਾਂ,
ਪੁੱਠੀ ਰੋਟੀ ਚੁੱਪ।
ਉਹ ਇਹ ਤਾਂ ਜਦ ਢੋਲ ਗਲ ਪੈ ਜਾਂਦਾ ਵਜਾਉਣਾ ਹੀ ਪੈਂਦਾ।
ਹਾਂ
ਹੂੰ।
ਹਾਂ, ਫੇਰ ਤਾਂ ਜੇ ਜੀ ਬਿੰਗੀ ਟੇਢੀ ਬਣ ਗਈ ਉਹ ਵੀ ਸਵਾਦ ਲੱਗਦੀ ਜਾਂ ਬੰਦੇ ਤੇ ਫਸਿਆ ਪਾਉਂਦਾ ਕਿਤੇ ਰੋਟੀ ਨੂੰ।
ਹਾਂ,
ਹਾਂ, ਇਹ ਤਾਂ ਗੱਲ ਹੈਗੀ।
ਹਾਂ
ਬਾਸੀ ਨੀ ਸਿੱਟ ਹੁੰਦੀਆਂ ਫਿਰ ਤਾਂ, ਚਾਹੇ ਚਾਰ ਦਿਨ ਦੀ ਹੋਵੇ।
ਹਾਂ ਹਾਂ, ਉਹ ਵੀ ਚੱਬ ਲੈਂਦਾ ਅਗਲਾ, ਕਹਿੰਦਾ ਵੀ ਹੁਣ ਬਸ
ਉਹ ਫੇਰ ਦੋ ਵਾਰ ਨਾ ਚੋਪੜ।
ਇੱਕ ਵਾਰ ਚੋ ਚੋਪੜੀ ਆ,
ਸਹੀ ਗੱਲ ਆ।
ਹਾਂ।
ਗਰਮ ਤੀ ਆ, ਉਹ ਘੁੰਮਦੀ ਹੋਣੀ ਤੀ।
ਚੋਪੜ ਕੇ ਐਂ ਰੱਖ ਦੇ, ਮੇਰੇ ਮੂੰਹ ਤੇ ਫੇਰ ਨਿਕਲਣ ਲੱਗਿਆ।
ਕਿਆ ਕਿਆ
ਉਹ ਮੰਮੀ ਦੀਦੀ ਪਿਆਰ ਨਾਲ ਪਿਆਰ ਨਾਲ ਲੱਲਾ ਛੱਲਾ ਕਹਿ ਦਿੰਦੀ, ਖਿੱਚਦਾ।
ਲੱਲਾ ਲੱਲਾ।
ਠੀਕ ਆ ਪੁੱਤ ਕਹਤਾ।
ਇਹ ਮੈਨੂੰ ਖਿੱਚਦਾ ਵੀ ਮੈਨੂੰ ਲੱਲਾ ਲੱਲਾ।
ਚੱਲ।
ਨਾ ਰਾਜਸਥਾਨ ਚ ਲੱਲਾ ਹੀ ਕਹਿੰਦੇ ਆ ਬੱਚੇ ਨੂੰ।
ਨਹੀਂ, ਉਹ ਗੱਲ ਨਹੀਂ, ਮੇਰੇ ਤਾਂ ਅੰਦਰਲੇ ਅੰਦਰ ਤੇ ਆਵਾਜ਼ ਆਉਂਦੀ ਆ
ਹਾਂ,
ਫਿਰ ਮੇਰੇ ਵੀ ਅੰਦਰ ਦੇ ਬਾਹਰ ਹੁੰਦੀ ਹੈ, ਸੁਣ ਸਕਦੇ।
ਬੰਦੇ ਨੂੰ ਤਾਂ ਅੰਦਰ।
ਵੀ ਮੈਨੂੰ ਲੱਲਾ ਨਹੀਂ ਕਹਿਣਾ ਹੈਗਾ, ਮੇਰੇ ਵੀ ਅੰਦਰ ਦੀ ਆਵਾਜ਼ ਆਉਂਦੀ ਆ।
ਮੁੰਡਾ ਜਵਾਨ ਹੋ ਗਿਆ, ਵਿਆਹਣ ਜੋਗਾ, ਲੱਲਾ ਲੱਲਾ ਨਾ ਕਰੀ ਜਾ ਕਰ।
ਹਾਂ
ਬਹੂ ਨੂੰ ਕੱਲਾ ਕੱਲਾ ਕਹਿਤਾ।
ਹਾਂ, ਪਰਸੋਂ ਮੈਨੂੰ ਕੱਲ ਸਵੇਰ ਕਹਿੰਦਾ, ਮੈਂ ਕਿਹਾ ਤੂੰ ਬੂਟ ਕਾਹਦੇ ਹਿਸਾਬ ਨਾਲ ਲੈ ਕੇ ਆਇਆ? ਜੀਨ ਨਾਲ ਕਹਿੰਦਾ ਬੂਟ ਸੋਹਣੇ ਲੱਗਣਗੇ। ਮੈਂ ਕਿਹਾ ਤੇਰਾ ਵਿਆਹ ਕਰ ਦੇਣਾ ਮੈਂ। ਕਹਿੰਦਾ ਕਰ ਦੇ।
ਮੈਂ ਕਿਹਾ ਕਰ ਦੋ, ਮੈਂ ਕਿਹਾ ਕਰ ਦੋ।
ਹਾਂ, ਨਾ ਠੀਕ ਆ ਫਿਰ।
ਕਰ ਦੋ, ਲੱਭ ਲਓ ਕੁੜੀ ਕਾ, ਛੇਤੀ ਲੱਭੋ।
ਹਾਂ, ਠੀਕ ਆ ਕਿ ਨਹੀਂ?
ਬਾਕ ਡਿੰਪਲ ਦੇ ਬਾਅਦ ਮੇਰਾ ਨੰਬਰ ਹੈਗਾ।
ਹਾਂ ਹਾਂ ਹਾਂ
ਹੁਣ ਇਹ ਤੰਗ ਹੋ ਕੇ ਆਇਆ ਕਹੀ ਜਾਂਦਾ, ਕਰ ਦੋ ਫਿਰ, ਕਰ ਦੋ।
ਹਾਂ
ਹਾਂ, ਕਰ ਦੋ ਫਿਰ, ਠੀਕ ਆ ਗੱਲ।
ਮੈਂ ਕਿਹਾ ਫਿਰ ਅੱਛਾ ਟਰੈਕਟਰ ਤੇ ਲਿਆਉਣੀ ਆ ਕਿ ਕੀ ਤੇ ਲੈ ਕੇ ਆਉਣੀ ਆ?
ਹਾਂ,
ਹਾਂ,
ਆ ਗੱਡੀ 'ਚ ਜਾਊਂਗਾ ਮੈਂ।
ਹਾਂ ਮਾਸੀ ਕਹਿੰਦੇ ਘੋੜੀ ਘੋੜੀ ਤੇ ਲੈ ਜਾਊਂਗਾ, ਘੋੜੀ ਤੇ।
ਪਤਾ ਨਹੀਂ ਘੋੜੀ ਘੋੜੀ ਜੁੜਨੀ ਕਿਆ ਜੁੜਨਾ, ਕੁਛ ਨਹੀਂ ਪਤਾ ਜੇ,
ਪਹਿਲਾਂ ਅੱਧੀ ਤੋਂ ਧੁੱਪ
ਕਿਹੜੇ ਰਾਜੇ ਦੀ
ਬਸ ਉਹੀ ਧੁੱਪ।
ਪਤਾ ਨਹੀਂ ਆਈ ਹੋਈ, ਪਤਾ ਲੱਗਣਾ ਸਾਡੇ ਘਰ ਮੂਹਰੇ ਖੜੀ ਵੀ ਕਰਨ ਲਿਆ ਆ।
ਐ ਨਹੀਂ, ਨਾ ਨਾ, ਇਹਨੇ ਮੈਨੂੰ ਕਹਿਤਾ, ਕਹਿੰਦਾ ਮਾਸੀ ਤੇਰੇ ਹੱਥ ਦਾ ਕਰਾਉਂਗਾ।
ਕਿਹੜੇ ਰਾਜੇ ਦੀ ਪਰਜਾ ਹੋਣੀ ਆ।
ਹਾਂ ਹਾਂ,
ਅੱਛਾ, ਉਹ ਗੱਲ ਨਹੀਂ ਹੈਗੀ, ਸਾਰਿਆਂ ਦੀ ਸਹਿਮਤੀ ਵਿੱਚ ਹੋਊਗਾ ਜੇ ਵਿਆਹ ਹੋਊਗਾ ਇਹਦਾ, ਸਾਰਿਆਂ ਦੀ
ਹਾਂ ਹਾਂ,
ਸਮੇਂ ਦਾ ਨਹੀਂ ਪਤਾ ਕੁਛ ਵੀ ਆਉਣ ਵਾਲੇ ਦਾ।
ਕੋਈ ਗੱਲ ਨਹੀਂ।
ਹਾਂ, ਇਹ
ਹਾਂ,
ਨਿਆਣੇ ਨੂੰ ਉਹ ਲੱਗਿਆ ਹੋਇਆ ਪੁੱਤ, ਸਾਰੀਆਂ ਫੁੱਲੀਆਂ ਹੋਈਆਂ, ਤੂੰ ਰਹਿਣ ਦੇ ਦੀਦੀ,
ਹਾਂ,
ਬੱਚੀ ਲੱਗ ਗਿਆ।
ਆ ਨਾ ਕਰ, ਆ ਨਾ ਕਰ, ਰਹਿਣ ਦੇ।
ਆਂਟੀ ਚੋਪੜ ਲੂਗੀ। ਚੋਪੜ ਤੂੰ ਦੇਖ ਕੋਈ ਕੰਮ ਨੂੰ ਤਾਂ ਨਹੀਂ ਆ ਗਿਆ।
ਇਹਦੇ ਤਾਂ ਥੱਲੇ ਤੇ ਪੱਟ ਲਈ ਸਾਰੀ, ਇਹਦੇ ਤਾਂ ਥੱਲੇ ਤੇ ਪੱਟ ਲਈ ਸਾਰੀ।
ਉਹ ਬੱਚਾ ਬੈਠ ਗਿਆ ਵਿਚਾਰਾ।
ਬੱਚੀ
ਚਲ ਉਹਨਾਂ ਨੇ ਬਹਿਣਾ ਉੱਠਣਾ ਹੀ ਆ, ਉਹਨਾਂ ਨੇ ਕਿਹਾ ਹੁਣ ਠੰਡ ਆ ਗਈ।
ਧੁੱਪ ਚੜਦੀ ਆ।
ਇਹੋ ਜਿਹੇ ਜਿਹੇ ਬੱਚੇ ਬੱਚੀਆਂ ਜਿਹੜੇ ਨਵੇਂ ਜੰਮੇ ਕੱਟੇ ਬੱਛੂ ਆ, ਸਾਰਿਆਂ ਨੂੰ ਠੰਡ ਨੇ ਥੋੜਾ ਜਿਹਾ ਬਚ ਕੇ ਰਹਿਣਾ ਪੈਣਾ, ਬਚਾ ਕੇ ਰੱਖਣਾ ਪੈਣਾ।
ਪੱਗ ਨਹੀਂ, ਪਰਨਾ ਬਣਾ ਲਿਆ।
ਵਧੀਆ ਆਹ ਤਾਂ ਕਲਰ ਵਧੀਆ ਲਿਆ ਤੀ ਸੰਦੀਪ ਤੇਰਾ, ਦੇਖ ਤਾਂ ਟੌਰ ਲੱਗਦੀ ਮੁੰਡੇ ਦੀ ਅੱਜ ਨਾ।
ਕਲਰ ਸ਼ਰਟ ਮੈਂ ਕਿਹਾ ਇਹੀ ਕਲਰ ਲੈ ਕੇ ਆਉਣਾ।
ਆ ਸ਼ਰਮਾ ਗਿਆ ਥੋੜਾ ਜਿਹਾ ਲੱਗਦਾ ਮੈਨੂੰ।
ਮੈਂ ਤਾਂ ਇਹਨੂੰ ਕਿਹਾ ਵੀ ਉਹ ਜਿਹੜੀ ਗਾਜਰੀ ਦੀ ਸ਼ਰਟ ਲੈ ਕੇ ਆਏ ਆ ਆਪਾਂ ਕੱਲ, ਵੀ ਉਹ ਪਾ ਲਈ ਵਿਆਹ ਵਾਲੇ ਦਿਨ
ਹਾਂ,
ਵਿਆਹ ਵੀ ਨਹੀਂ, ਮੈਂ ਵਿਆਹ ਤਾਂ ਤਾਂ ਉੱਥੇ- ਉਹੀ ਪਾਉਂਗਾ ਕਿ ਕਹਿੰਦੇ ਪਾਪਾ ਜੀ।
ਇਕੱਠਾ
ਪੈਂਟ ਕੋਟ, ਪੈਂਟ ਕੋਟ ਪਾ ਲੈ।
ਨਾ ਨਾ ਨਾ, ਪੈਂਟ ਕੋਟ ਵੀ ਨਹੀਂ, ਪਾਪਾ ਨੇ ਪਾਉਂਗਾ।
ਇਹ ਤਾਂ ਜਿਹੜੀ ਪਾਪਾ ਨੇ ਪੈਂਟ ਉਹ ਲਿਆ ਸ਼ਰਟ,
ਹਾਂ,
ਉਹੀ ਕਹਿੰਦਾ ਵਿਆਹ ਨੂੰ।
ਉਹਨੂੰ ਚਿੰਬੜਿਆ ਵਾ ਮੈਂ ਉਹ ਪਾਉਣੀ ਆ।
ਚਲੋ ਉਹ ਪਾ ਲਵੇ, ਜਿਹੜੀ ਇਹਨੂੰ ਵਧੀਆ ਲੱਗਦੀ ਉਹ ਪਾ ਲਵੇ, ਇਹਦੀ ਇੱਛਾ।
ਤਾਂ ਜੀ ਜੀ ਸਾਨੂੰ ਸੋਹਣਾ ਲੱਗੂ, ਅਸੀਂ ਉਹ ਪਾਉਣੇ ਆ।
ਹਾਂ,
ਅੱਛਾ, ਮੈਂ ਕੋਈ ਜ਼ਿੰਦਗੀ ਨਾਲ ਹੀ ਮੈਂ ਆਪਣੇ ਪਸੰਦ ਦੇ ਕੱਪੜੇ ਪਾਉਂਗਾ।
ਵਾਹਿਗੁਰੂ ਸਤਿਨਾਮ।
ਦੇਖ ਦੇਖ ਨਿਆਣੇ ਹੁਣ ਉਹ ਹੁੰਦੇ ਆ।
ਇਹ ਕਦੇ ਨਹੀਂ ਅੱਗੇ ਨੀਚੇ ਕਰਦਾ ਤੇ ਹੁਣ ਕੀ ਲੱਗਿਆ
ਹੁਣ ਲੱਗ
ਫਿਰ ਹੁਣ ਨਿਆਣੇ ਆ, ਜਿੱਕਣਾ ਅਗਲਾ ਕਹਿੰਦਾ ਵੀ ਆਹ ਲਿਆ ਦੇ।
ਹੁਣ ਜੂੰ ਜੂੰ ਉੱਪਰ ਨੂੰ ਹੋਈ ਜਾਣਾ।
ਹਾਂ,
ਮੈਂ ਵੀ ਕਹਿੰਦਾ ਮੈਂ ਦਸਵੀਂ ਚ ਜਾ ਕੇ ਪਹਿਲੀ ਵਾਰ ਆਪ ਕੱਪੜੇ ਖਰੀਦੇ ਤੇ ਦਸਵੀਂ ਚ ਜਾ ਕੇ ਆਪ ਨਹੀਂ, ਜੋ ਮੰਮੀ ਨੇ ਲਿਆ ਤੇ ਪਾਪਾ ਜੀ ਨੇ ਲਿਆ ਤੇ ਉਹੀ ਪਾ ਲੈਣੇ ਬਸ।
ਫੇਰ ਫੇਰ ਪਾ ਲੈ। ਹਾਂ, ਪਹਿਲਾਂ ਨਹੀਂ ਤਾਂ ਹੁੰਦਾ ਮੁੰਡਿਆਂ ਨੂੰ, ਮੁੰਡਿਆਂ ਨੂੰ ਜਿਹੋ ਜਿਹੇ ਲਿਆਉ।
ਹਾਂ, ਅਸਲ ਕੰਪੀਟੀਸ਼ਨ ਹੁੰਦਾ। ਦੇਖ ਹੁਣ ਇਹ ਪੜ੍ਹਦਾ, ਜਿੱਥੇ ਤੇ ਪੜ੍ਹਨਾ ਸ਼ੁਰੂ ਕਰਿਆ ਨਾ, ਸਮਝ ਲਓ ਪਹਿਲੀਆਂ ਪੰਜ ਕਲਾਸਾਂ ਤਾਂ ਇਹਨੇ ਖਾਲਸਾ ਸਕੂਲ ਚ ਰੋਪੜ ਲਾਤੀਆਂ, ਉੱਥੇ ਵੀ ਸੇਮ ਹੀ ਵਰਦੀ ਸੀ ਸਾਰੇ ਬੱਚਿਆਂ ਦੀ, ਜਿਆਦਾ ਜਮੇ ਹੀ ਜਵਾਕ ਤਾਂ।
ਹਾਂ ਹਾਂ ਹਾਂ, ਜਵਾਕ ਤਾਂ।
ਹੁਣ ਉਰੇ ਆ ਗਿਆ ਝੱਲੀਆਂ ਸਕੂਲ ਦੇ ਵਿੱਚ, ਇਹ ਝੱਲੀਆਂ ਸਕੂਲ ਦੇ ਵਿੱਚ ਸਮਝ ਲਓ ਵੀ ਜਿਹੜੇ ਇਹਦੇ ਨਾਲ ਦੇ ਮੁੰਡੇ ਪੜ੍ਹਦੇ ਆ, ਉਹ ਪੜ੍ਹਦੇ ਹੀ ਆ ਰਹੇ ਇਹਦੇ ਨਾਲ, ਉਹਨਾਂ 'ਚ ਕੋਈ ਕੰਪੀਟੀਸ਼ਨ ਨਹੀਂ।
ਹਾਂ, ਪੜ੍ਹਦੇ, ਹਾਂ ਹਾਂ
ਕੰਪੀਟੀਸ਼ਨ ਹੋਣਾ ਸ਼ੁਰੂ ਜਾਂ ਇਹਨੇ ਪਲੱਸ ਵਨ 'ਚ ਜਾ ਕੇ ਰੋਪੜ ਪੜ੍ਹਨਾ ਸ਼ੁਰੂ ਕਰਨਾ, ਹੋਰ ਸਕੂਲ 'ਚ, ਉੱਥੇ ਹੋਰ ਤਰ੍ਹਾਂ ਦੇ ਮੁੰਡਿਆਂ ਨਾਲ ਇਹਦੀ ਯਾਰੀ ਦੋਸਤੀ ਪੈਣੀ, ਫਿਰ ਪੜ੍ਹਾਈ ਦਾ ਕੰਪੀਟੀਸ਼ਨ, ਉੱਥੇ ਕੱਪੜੇ ਦਾ ਕੰਪੀਟੀਸ਼ਨ।
ਹਾਂ,
ਅਸਲ ਹੋਣਾ ਗ੍ਰੈਜੂਏਸ਼ਨ 'ਚ, ਉੱਥੇ ਤੱਕ ਪਹੁੰਚਣਾ ਪਤਾ ਨਹੀਂ ਨਹੀਂ ਜ਼ਿਆਦਾ ਇਹਨੇ ਬੀਏ ਬੀਏ 'ਚ ਜਾ ਕੇ ਕਾਲਜ 'ਚ ਵੜਨਾ ਨਾ।
ਫੇਰ ਤਾਂ ਇਹਨੇ ਪਾਰਟੀ ਜੋਗੇ ਵੀ ਪੈਸੇ ਮੰਗਿਆ ਕਰ।
ਹਾਂ, ਫੇਰ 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 ਅਸਲ ਅਸਲ ਪੜ੍ਹਾਈ ਤਾਂ ਫੇਰ ਸ਼ੁਰੂ ਹੋਣੀ ਹੈ ਇਹਨਾਂ ਦੀ ਬੈਚਲਰ ਡਿਗਰੀ ਦੀ।
ਉਹ ਤਾਂ ਫੇਰ
ਵੀ ਫਲਾਣੇ ਮੁੰਡੇ ਨੇ ਆ ਇਹੋ ਜਿਹਾ ਕੰਪ- ਅਹ ਪਾਇਆ ਹੋਇਆ ਕੱਪੜਾ, ਫਲਾਣੇ ਨੇ ਇਹੋ ਜਿਹਾ ਪਾਇਆ, ਮੈਂ ਵੀ ਇਹੋ ਜਿਹਾ
ਹੂੰ
ਇਹ ਤਾਂ ਮੰਮੀ ਚੱਲ ਮਾੜਾ
ਲੈਣਾ।
ਹੂੰ
ਜਿਹਾ ਚੱਲੀਏ ਮਾੜਾ ਜਿਹਾ ਰੋਪੜ ਨੂੰ, ਮੈਂ ਕੱਪੜੇ ਜਿਹੇ ਲੈ ਕੇ ਆਉਣੇ ਤੇ ਦੋ।
ਰੋਪੜ ਤਾਂ ਜਾਣਾ ਹੀ ਆ ਤੁਸੀਂ।
ਨਹੀਂ, ਉਹ ਗੱਲ ਆ ਵੀ ਕਰਨ ਨੇ ਕਾਲਜ ਜਾ ਜਾਇਆ ਕਰਨਾ ਹੈ ਕਰਨਾ।
ਮਨ-
ਅੱਛਾ ਅੱਜ ਮੈਂ
ਮੰਮੀ ਨੂੰ ਨਾਲ ਲੈ ਜਾਣਾ।
ਮੈਨੂੰ ਮੈਨੂੰ ਮਾਮੀ ਸੁਣਿਆ।
ਪਾਪੇ ਪੂਪਿਆਂ ਨੂੰ ਨਹੀਂ ਕਹਿੰਦੇ ਹੁੰਦੇ,
ਮੈਂ ਵੀ ਤਾਂ ਉਹੀ, ਮੈਨੂੰ
ਮੰਮੀ ਕਹਿੰਦੀ ਇਹ
ਆਪੇ ਇਹਨੇ ਤਾਂ ਕੀ ਕਰਨਾ, ਮੈਂ ਪੈਸੇ ਲੈਣੇ ਬਸ, ਮੈਂ ਕੱਪੜੇ ਲਿਆਉਣੇ, ਗੱਲ ਖਤਮ ਬਸ, ਇੱਥੇ ਤੱਕ ਹੀ ਸੀਮਤ ਰਹਿ ਜਾਣਾ।
ਹਾਂ, ਮੰਮੀਆਂ ਮੰਮੀਆਂ ਨੂੰ ਕਿਸੇ ਨੇ ਨਹੀਂ ਉਹ
ਹਾਂ ਵੀ ਪੈਸੇ ਦਿਓ ਬਸ।
ਨਹੀਂ, ਕਈ ਮੰਮੀਆਂ ਨਾਲ ਵੀ ਜਾਂਦੇ ਵੀ ਪਾਪਿਆਂ ਦੇ
ਨਹੀਂ ਜਾਂਦੇ,
ਲੈ।
ਚਿੱਤਰਾਂ ਤੋਂ ਬਚ ਜੂ।
ਯਾਰਾਂ ਦੋਸਤਾਂ ਨਾਲ ਜਾਣਾ ਅਗਲੇ ਨੇ।
ਹਾਂ
ਉਹ ਜਾਣਾ ਹੈ ਮੁੰਡਿਆਂ ਨਾਲ ਚੰਗੇ ਲੱਗਦੇ ਤੁਸੀਂ ਆਈਆਂ ਉਹ।
ਹਾਂ।
ਲੋ ਜੀ, ਉਧਰ ਪਹਿਲਾਂ ਮਾਮੀ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਾਮੀ ਦੇ ਹੱਥ 'ਚ ਸੋਟਾ ਜੀ।
ਮਾਮੀ ਨੇ ਲੈਂਟਰ ਹਿਲਾਇਆ ਵਾ, ਸਾਰੇ ਥੱਲੇ ਠੱਕ ਠੱਕ ਹੋਣ ਲੱਗੀ ਵੀ ਹੈ। ਉਹ ਥੱਲੇ ਹਲਵਾਈ ਕਹੀ ਜਾਂਦਾ, ਕਹਿੰਦਾ ਉੱਪਰ ਕਿਆ ਹੋਣ ਲੱਗ ਗਿਆ ਇਹੋ ਜਿਹਾ ਕੰਮ, ਕਹਿੰਦਾ ਜਿਹੜੇ ਠੱਕ ਠੱਕੇ ਹੋਈ ਜਾਂਦੀ ਹੈ।
ਤਾਂ ਉੱਪਰ ਲੂਣ ਮਿਰਚ ਕੁੱਟ ਹੁੰਦਾ, ਉਹਨੂੰ ਕਹਿੰਦੇ ਸਬਜ਼ੀ ਤਿਆਰ ਹੁੰਦੀ ਆ ਬਈ। ਅਸੀਂ ਸੋਟੇ ਨਾਲ ਕੁੱਟ ਕੇ ਹੀ ਬਣਾਉਂਦੇ ਆ ਜੀ, ਸਾਨੂੰ ਮਿਕਸੀ ਮੁਕਸੀ ਦਾ ਨਹੀਂ ਚੱਕਰ।
ਹਜੇ ਵਿੱਚ ਵਿੱਚ ਭੈਣਾਂ ਕਮੈਂਟ ਕਰੀ ਜਾਂਦੇ, ਕਹਿੰਦੇ ਇੱਕ ਦੋ ਕੰਮ ਵਾਲੀਆਂ ਹੋਰ ਲਿਆਓ, ਮਾਮੀ ਦੇ ਨਾਲ ਕੰਮ ਕਰਾਓ।
ਹੂੰ ਚੱਲ ਮਾਮੀ,
ਹਾਂ, ਮਾਮੀ ਕਹਿੰਦੀ ਮਾਮੀ ਕਹਿੰਦੀ ਮੈਂ ਬਹਿਣਾ ਨਹੀਂ ਟਿੱਕੇ।
ਮੈਂ ਕਿੱਥੇ ਬੈਠ ਸਕਦੀ ਆ ਬਾਈ, ਹੁਣ ਕੰਮ ਕਰਨਾ ਹੀ ਪੈਣਾ, ਵਿਆਹ ਏ।
ਵਿਆਹ 'ਚ ਤਾਂ ਭਾਈ ਪ੍ਰਸਾਦਾ ਪਾਣੀ ਦਾ ਵਿੱਚ ਨੂੰ ਨੱਠ ਭੱਜ ਕਰਨੀ ਓ ਪੈਣੀ ਹੈ।
ਭੱਜ ਦੌੜ ਸਾਰਿਆਂ ਦੀ ਦੌੜ ਲੱਗੀ ਵੀ ਆ, ਮਾਮੀ ਕਿਹੜੇ ਕੱਲੀ ਕਰਦੀ, ਸਭ ਜਣੇ ਲੱਗੇ ਵੇ ਆ, ਕੋਈ ਇੱਧਰ ਨੂੰ ਦੌੜਦਾ, ਕੋਈ ਇੱਧਰ ਨੂੰ। ਮਾਮੀ ਨੇ ਸਬਜ਼ੀ ਦੀ ਡਿਊਟੀ ਸਾਂਭ ਲਈ ਵੀ ਚੱਲ ਸਬਜ਼ੀ ਨੂੰ ਤੜਕਾ ਲਾ ਦਿੰਦੀ ਆ।
ਬੱਲੇ, ਇੱਧਰ ਤਾਂ ਤੁਹਾਡੇ ਛੋਲੇ ਉੱਬਲ ਉੱਬਲ ਕੇ ਥੱਲੇ ਇਹਦੇ 'ਤੇ ਪੋਚਾ ਮਰਾ ਦਿਓ ਹੁਣ ਬਸ ਇਹਨੂੰ।
ਅੱਜ ਫਰਸ਼ ਧੋਣਾ ਜੀ, ਇਹ ਵੀ ਕਮੈਂਟ ਨਾ ਕਰਿਓ ਵੀ ਗੰਦ ਪਾਇਆ ਵਾ, ਅੱਜ ਧੁਆਈ ਹੋਣੀ ਆ ਜੀ, ਗੰਦ ਬਹੁਤ ਪਾ ਲਿਆ, ਉੱਬਲ ਉੱਬਲ ਕੇ ਹੋ ਗਿਆ ਬੁਰੇ ਹਾਲ।
ਹਾਂ, ਉਹ ਵਿਆਹਾਂ ਦੇ ਵਿੱਚ ਆਹੀ ਕੁਛ ਹੁੰਦਾ। ਵਿਆਹ ਕਾਤੇ ਕਹਿੰਦੇ ਫਿਰ ਇਹਨੂੰ?
ਹਾਂਜੀ, ਹੁਣ ਬਸ ਹੁਣ ਪੈਪ ਲਾ ਕੇ ਧੋ ਧੁਆਈ ਹੋਣੀ ਜੀ ਸਾਰੇ।
ਹਾਂ ਹਾਂ, ਮੈਂ ਤਾਂ ਹੀ ਕਹਿੰਦਾ ਇਹਨੂੰ ਵਿਆਹ ਕਾਤੇ ਕਹਿੰਦੇ, ਤਾਂ ਹੀ ਕਹਿੰਦੇ ਵਿਆਹ ਦੇ ਵਿੱਚ ਸਮਾਨ ਉੱਪਰ ਥੱਲੇ ਕੋਈ ਇੱਧਰ ਰੱਖ ਹੋ ਗਿਆ, ਰੋਲਦਾ ਫਿਰਦਾ ਸਾਰਾ ਕੁਝ ਜੀ।
ਹੂੰ ਅੱਜ ਕਰੂੰਗੇ ਜੀ ਥੋੜੀ ਜਿਹੀ ਸੈਟਿੰਗ ਧੋ ਧੁਆਈ ਕਰਕੇ, ਨਾਲੇ ਫਿਰ ਕੱਲ ਨੂੰ ਮੇਲ ਆ, ਕੱਲ ਨੂੰ ਪਾਠ ਵੀ ਹੋਣਾ, ਅੰਦਰ ਵੀ ਸਭ।
ਕੱਲ ਕੱਲ ਤੱਕ ਤਾਂ ਸਾਰੀ ਸਫਾਈ ਕਰਨੀ ਪੈਣੀ,
ਹਾਂ, ਕੱਲ ਤੱਕ ਅੰਦਰ ਵੀ ਸਾਫ ਸਫਾਈ ਕਰਨੀ।
ਕੱਲ ਤੱਕ ਸਾਰਾ ਕੁਛ ਓਕੇ ਕਰਨਾ ਹੀ ਪੈਣਾ ਇਹ, ਤਾਂ ਹੀ ਲੋਟ ਆਉਣਾ ਕੰਮ।
ਇਹ ਤਾਂ ਹੁਣ ਸਬਜ਼ੀ ਬਣਾ ਕੇ ਹੁਣ ਧੋ ਦੇਣਾ ਬਸ ਚੱਕ ਕੇ ਖਲਾਰਾ ਜਿਹਾ ਸਾਰਾ।
ਹੂੰ ਇੱਧਰ ਆ ਕੁੜੀ ਲੱਗੀ ਵੀ ਜੀ ਆਪਣੀ ਡਿਊਟੀ ਸੰਭਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਮੈਂ ਲੱਗੀ ਆ ਜੀ ਆਲੂ ਦੀ ਡਿਊਟੀ ਨਿਭਾਉਣ।
ਹਾਂ, ਇਹ ਤਾਂ ਡਿਊਟੀ ਨਿਭਾਉਣੀ ਪੈਣੀ ਆ। ਤੂੰ ਬਈ ਤੂੰ ਕਿਆ ਕਰਦਾ ਫਿਰਦਾ ਮੇਰਾ ਆੜੀ ਪੁੱਤ? ਸਤਿ ਸ੍ਰੀ ਅਕਾਲ ਤਾਂ ਬਾਅਦ।
ਸਤਿ ਸ਼੍ਰੀ ਅਕਾਲ ਭਰਾ, ਵਾਹਿਗੁਰੂ ਜੀ ਕਾ ਖਾਲਸਾ ਕਰਿਆ ਕਰ।
ਹਾਂ, ਤੂੰ ਮੈਨੂੰ ਇਹ ਦੱਸ, ਤੈਨੂੰ ਮੰਮੀ ਨੇ ਅੱਜ ਸਵੇਰੇ ਕੁੱਟਿਆ ਤਾਂ? ਹਾਂ, ਆਹ ਦੇਖ ਕਹਿੰਦੀ ਮੈਂ ਦੱਸ ਕਰਦੀ ਮੰਮੀ ਦੀ ਕਟਾਈ ਅੱਜ?
ਮੈਂ ਤਾਂ ਕੁੱਟਿਆ ਨਹੀਂ ਹੈਗਾ।
ਹੈਂ, ਕਰਦੀ ਕਟਾਈ ਅੱਜ ਮੰਮੀ ਦੀ? ਆਕਿਆ ਲਈ ਫਿਰਦੀ ਇਹ ਤਾਂ। ਓਹੋ, ਤੁਹਾਡੀ ਇਹ ਤਾਂ ਰਸਗੁੱਲੇ ਜਾਮਣਾ ਸਾਜਰੀ ਲੱਗੀ ਖਾਣ। ਹੋ ਉਹ ਇਹ ਇਹ ਪਰ ਬਿਨਾਂ ਮਿੱਠੇ ਵਾਲੇ, ਪਰ ਮਿੱਠਾ ਦਾ ਸ਼ੂਗਰ ਤਾਂ ਇਹਦੇ ਚ ਵੀ ਉਹਦੇ ਜਿੰਨੀ ਹੋ ਜਾਣੀ। ਇਹ ਵੀ ਆਲੂ ਸ਼ੂਗਰ ਹੈ।
ਹਾਂ, ਸ਼ੂਗਰ ਤਾਂ ਸਾਰੀ ਚੀਜ਼ 'ਚ ਹੀ ਆ, ਕਿਆ ਖਾਵੇ ਕਿਆ ਛੱਡੇ।
ਹੈਂ
ਜਿਹੜੀ ਮਰਜ਼ੀ ਚੀਜ਼ ਦੇਖ ਲਓ, ਮਾਹਾਂ ਦੀ ਦਾਲ ਦੇਖ ਲਓ, ਆਲੂ ਦੇਖ ਲਓ, ਚੌਲ ਦੇਖ ਲਓ, ਰੋਟੀ 'ਚ ਵੀ ਕਹਿ ਦਿੰਦੇ ਆ ਜੀ ਸ਼ੂਗਰ ਆ ਕਣਕ ਦੀ 'ਚ।
ਹਾਂ, ਇਹ
ਹੁਣ ਕਿਆ ਖਾਵੇ ਬੰਦਾ?
ਹੁਣ ਤਾਂ ਖਾਣਾ ਪੀਣਾ ਛੱਡਣਾ ਪੈਣਾ, ਹੋਰ ਹੁਣ ਤਾਂ ਹੀ ਕੁਛ ਹੋ ਸਕਦਾ।
ਖਾਣਾ ਤਾਂ ਖਾਣਾ ਤਾਂ ਹੈ ਹੀ ਆ ਕੁਛ ਨਾ।
ਇਹਨੂੰ ਹੋਰ ਦੋ ਨਾ ਦੋ, ਆਲੂ ਦੇ ਦੋ ਬਸ ਖਾਣੇ ਨੂੰ ਸਿੰਮੂ ਨੂੰ ਸਾਡੀ ਨੂੰ।
ਸਾਰੇ ਹੀ ਹੈ ਸਾਡੇ ਜਵਾਕ, ਕਰਨ ਲਾ ਲਓ, ਰੀਤ ਲਾ ਲਓ, ਬਸ ਆਲੂ ਆਲੂ ਆਲੂ।
ਹੂੰ।
ਹੁਣ ਤਾਂ ਕਰਨ ਘਟ ਗਿਆ, ਪਹਿਲਾਂ ਤਾਂ ਚੌਲ ਬਣਾਉਣੇ ਉਹਦੇ ਚ ਆਲੂ, ਦਾਲ ਬਣਾਉਣੀ ਉਹਦੇ ਚ ਆਲੂ ਸੁੱਟਣੇ ਪੈਂਦੇ ਤੇ ਉਹਨੂੰ ਸੀਟੀ ਮਰਾਉਣੀ ਪੈਂਦੀ ਸੀ ਨਾਲ, ਉਹੀ ਕੱਢ ਕੇ ਉਹਨੂੰ ਦੇ ਦੇਣੇ ਵੀ ਤੂੰ ਲੈ ਆਲੂ ਖਾ।
ਹਾਂ,
ਹੁਣ ਘਟ ਗਿਆ।
ਹੋਰ ਮੈਂ ਕਿਹਾ ਅੱਜ ਸੋਇਆ ਵਾ, ਅੱਜ ਛੁੱਟੀ ਕਰਨੀ, ਕਹਿੰਦਾ ਵਿਆਹ
ਕਾ ਨੂੰ ਉਹ ਤਿਆਰ ਹੋ ਕੇ ਫਿਰਦਾ ਥੱਲੇ, ਉਹ ਰੋਟੀਆਂ ਚੋਪੜਨ ਲੱਗਿਆ ਪਿਆ।
ਹੋ ਗਿਆ ਤਿਆਰ। ਮੈਨੂੰ ਕਹਿੰਦਾ, ਮੈਂ ਮੈਂ ਕਿਹਾ ਮੈਂ ਕਿਹਾ ਕਰਨ ਸਕੂਲ ਨਹੀਂ ਜਾਣਾ? ਕਹਿੰਦਾ ਨਹੀਂ, ਛੁੱਟੀ ਕਰਨੀ ਅੱਜ ਮੈਂ।
ਭਾਈ ਉਹਦੀ ਭੈਣ ਦਾ ਵਿਆਹ ਹੈ, ਉਹਨੇ ਜ਼ਿੰਮੇਵਾਰੀਆਂ ਸੰਭਾਲਣੀਆਂ। ਭੈਣ ਕਾਹਨੂੰ ਲੱਗੀ, ਉਹਦੀ ਭੂਆ ਦੇ ਵਿਆਹ ਹੈ।
ਭੂਆ ਏ, ਭੂਆ ਦਾ
ਭੂਆ ਦਾ ਵਿਆਹ ਉਹਦੀ ਤਾਂ ਉਹਨੇ ਜ਼ਿੰਮੇਵਾਰੀਆਂ ਸੰਭਾਲ ਲਈਆਂ, ਤਾਂ ਕਰਕੇ ਛੁੱਟੀ ਕਰੀ ਹੈ।
ਉਹਨੇ ਵੀ ਕੋਈ ਜ਼ਿੰਮੇਵਾਰੀ ਸਾਂਭਣੀ ਬਈ।
ਹਾਂ, ਆਇਆ ਤਾਂ ਕਹਿੰਦਾ ਵਿਹਲਾ ਫਿਰ ਕੇ ਮੇਰਾ ਸਰਨਾ ਨਹੀਂ ਹੈਗਾ।
ਹੋਰ ਹੋਰ ਤਾਂ ਹੀ ਜ਼ਿੰਮੇਵਾਰੀ ਸਾਂਭਣੀ ਆ ਬਈ।
ਚੱਲ ਇਹ ਵੀ ਦਿਨੇ ਹੁੰਦਾ ਛੁੱਟੀ ਕਰ ਲੈ।
ਹੋਰ
ਰੀਤ ਦੀਆਂ ਕਹੀ ਹੋਈਆਂ ਵੀ ਤੇ ਹੁਣ ਉਹ ਉਹ ਕਹਿੰਦਾ ਮੈਂ ਕਰ ਲਵਾਂ।
ਨਿਆਣਿਆਂ ਨੂੰ ਤਾਂ ਬਸ ਐ ਹੁੰਦਾ ਵੀ ਪਤਾ ਨਹੀਂ ਜੇਲ੍ਹ ਆ ਸਕੂਲ, ਸਾਨੂੰ ਛੁੱਟੀ ਕਰ ਦਈਏ।
ਇੱਕ ਨਹੀਂ ਹੁੰਦਾ ਸਾਰਿਆਂ ਵਾਸਤੇ, ਸਾਡੇ ਸਾਨੂੰ ਵੀ ਐਂ ਲੱਗਦਾ ਹੁੰਦਾ ਤਾ ਵੀ ਇਹ ਕਦ ਜਾਤ ਜੇ ਇਹੋ ਜਿਹੀ ਹੈ। ਪਰ ਹੁਣ ਹੁਣ ਜਿਹੜਾ ਹੁਣ ਸਮਾਂ ਚੱਲਦਾ, ਹੁਣ ਅਸੀਂ ਕਹਿੰਦੇ ਤੇ ਵੀ ਯਾਰ ਸਾਡੇ ਮਾਂ ਬਾਪ ਨੇ ਸਾਨੂੰ ਇੰਨੀ ਮਿਹਨਤ ਕਰੀ ਪੜ੍ਹਾਉਣ ਵਾਸਤੇ, ਵੀ ਜੇ ਚਾਰ ਅੱਖਰ ਸਿੱਖੇ ਲੈਂਦੇ ਤਾਂ ਅੱਜ ਸਾਡੇ ਕੰਮ ਆ ਜਾਣੇ। ਤੇ ਜਾਂ ਕਿਤੇ ਫਸਦੇ ਇਹੋ ਜਿਹੀ ਜਗ੍ਹਾ ਜਾ ਕੇ ਫਿਰ ਅਹਿਸਾਸ ਹੁੰਦਾ ਵੀ ਯਾਰ ਤਾਂ ਆਹ ਪੜ੍ਹੇ ਲੈਂਦੇ ਤਾਂ ਫਾਇਦਾ ਰਹਿੰਦਾ।
ਹਾਂ, ਹੁਣ ਕੋਈ ਹੋਰ ਹੋਰ ਜਦ ਮੌਜ ਮਸਤੀ ਚ।
ਹਾਂ, ਜਦ ਮੌਜ ਮਸਤੀ ਹੁੰਦੀ ਸੀ ਵੀ ਹਾਂ ਛੁੱਟੀ ਕਰਕੇ ਆਹ ਕਰ ਲਈ, ਉਹ ਕਰ ਲਈਏ। ਚਲੋ ਕੋਈ ਨਹੀਂ, ਜਿੱਥੇ ਪਰਮਾਤਮਾ ਨੇ ਰੱਖਣਾ ਉੱਥੇ ਹੀ ਰਹਿਣਾ ਪੈਣਾ।
ਚੱਲ ਦਾਲ ਫੁਲਕਾ ਤਾਂ ਆਪਾਂ ਵੀ ਖਾਂਦੇ ਹੀ ਆ।
ਹਾਂ ਹਾਂ, ਗੱਲ ਦਾਲ।
ਗੱਲ ਤਾਂ ਦਾਲ ਫੁਲਕੇ ਦੀ ਓ ਆ ਸਾਰੀ।
ਹਾਂ,
ਉਹ ਵੀ ਨਹੀਂ ਜ਼ਿਆਦਾ
ਬਾਲਟੀ ਦੀ ਖਾਲੀ ਕਰਕੇ ਦੁੱਧ ਨੂੰ। ਠੀਕ ਹੈ ਜੀ। ਉਹ ਉਹਦੇ ਚਾਚੇ ਪਈ ਹੋਰ ਬਸ ਦੱਬ ਦੇ ਗਿੱਲੀ ਖਿੱਚ ਦੇ। ਚਾਚੇ ਬੁਲਾ ਦੇ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਨਾ ਇਹਦੇ ਕਿਆ ਕਰਨਾ ਵੀ ਹੁਣ ਇਹਦੇ ਚ?
ਇਹ ਧਾਰ ਧੋਣੀ ਹੈ।
ਅੱਛਾ, ਠੰਡ ਚ ਜਾਮ ਹੋ ਗਿਆ ਜੀ ਨਾ।
ਹਾਂ
ਇਹ ਹੁਣ ਬਰਫੀ ਦਾ ਪ੍ਰੋਸੈਸ ਚੱਲੂਗਾ ਜੀ ਅੱਜ ਇਹਦੇ ਚ?
ਹੈ।
ਬਰਫੀ ਬਣੂਗੀ ਇਹਦੀ ਬਰਫੀ।
ਹਾਂ, ਇਹ ਬਰਫੀ ਵਾਲਾ।
ਹੂੰ ਇਹਨੂੰ ਹੁਣ ਗਰਮ ਕਰਨਾ ਪਊਗਾ ਥੋੜਾ ਬਹੁਤਾ ਕਿ ਇੱਕ ਨਹੀਂ?
ਹਾਂ ਜੀ, ਚੀਨੀ ਪਾਉਗੀ ਮੈਂ, ਚੀਨੀ ਪਾ ਕੇ ਫੇਰ ਬਰਫੀ ਬਣਨੀ ਹੈ ਜੀ।
ਹੂੰ
ਕੋਈ ਚੀਨੀ ਪਾਉਂਦੀ ਹੁੰਦੀ ਹੈ।
ਨਾ ਨਾ, ਪੱਟ ਤਾਂ ਹੁੰਦਾ ਨਹੀਂ, ਇਹਨੂੰ ਗਰਮ ਕਰੂੰਗਾ ਥੋੜਾ ਬਹੁਤਾ।
ਹਾਂ ਜੀ, ਹਾਂ ਜੀ, ਹਾਂ, ਗਰਮ ਕਰੋਗੇ ਚੀਨੀ ਮੈਂ ਢਾਲ ਦੇਣਾ ਜੀ ਬਸ।
ਅੱਛਾ, ਚੀਨੀ ਪਾ ਕੇ ਚੀਨੀ ਚ ਢਾਲ ਦੇਣਾ ਇਹ।
ਹਾਂ ਜੀ, ਹਾਂ ਜੀ।
ਚੱਕੋ ਵੀ ਗਜਰੇਲਾ ਤਿਆਰ ਆ, ਬਣਾਤਾ ਦਸਤਾਨਾ।
ਇਹ ਕਿਹੜਾ ਚੈਨਲ ਆ ਜੀ ਆਪਣਾ?
ਇਹ ਚੈਨਲ ਕਰਨ ਮਹਾਲ ਆ ਜੀ, ਸੁੱਖੋ ਭੈਣ ਜੀ ਮਾਲਾ ਵਾਲਾ YouTube ਆ ਜੀ। YouTube ਤੇ ਦੱਸ ਦੇਣਾ ਮੈਂ ਤੁਹਾਨੂੰ ਜਦ ਪਾਊਗੀ ਜੀ ਵੀ ਕਿਹੜੇ ਚੈਨਲ ਪਰ ਪਈ ਆ। ਇੱਧਰ ਹਲਵਾਈ ਸਾਹਿਬ ਨੂੰ ਤਾਂ ਫੋਨ ਆ ਗਿਆ ਇਹਨਾਂ ਦੇ ਘਰ ਦੇ ਦਾ, ਤੁਹਾਨੂੰ ਵੀ ਨਾਲ ਦੀ ਨਾਲ ਆ ਜਾਣਾ
ਹਾਂ।
ਵੀ ਤੁਸੀਂ ਤਾਂ YouTube ਪਰ ਨੱਠੇ ਫਿਰਦੇ ਆ, ਕਿੱਥੇ ਚੱਲ ਗਏ ਵਿਆਹ 'ਚ, ਕਿਹੜੇ ਵਿਆਹ 'ਚ ਚੱਲ ਗਏ।
ਆਪਣੇ ਘਰ ਘਰ ਵਾਲੇ ਇਹਦੇ ਵਰਗੀ ਰੀਸ ਨਹੀਂ, ਸਮਾਨ ਵਰਗੀ।
ਇਹ ਤਾਂ ਹੈ ਜੀ, ਤਾਂ ਹੀ ਤਾਂ ਆਪਣੇ ਘਰ ਦੇ ਹੀ ਬਣਾਉਣਾ ਜੀ ਆਪਾਂ ਨੇ।
ਹਾਂ, ਇੱਕ ਦੁਕਾਨ 'ਚ ਚਮਕੌਰ ਬੰਦਾ ਗਿਆ, ਨਿਗਾਹ ਮਾਰਿਆ ਮੈਂ
ਹੂੰ ਵੀ ਕਿਹੋ ਜਿਹਾ ਸਮਾਨ ਬਣਦਾ।
ਕਿ ਐਸਾ ਸਮਾਨ ਬਣਦਾ।
ਹਾਂ,
ਭਈਏ ਨੇ ਨਹਾ ਕੇ ਨਾ ਉਹਦੇ ਖੋਏ ਬਰੇ ਤੌਲੀਆ ਪਾ ਹੈ।
ਹਾਏ ਰੱਬਾ, ਤਾਂ ਹੀ ਤਾਂ ਆਪਾਂ ਨੇ ਆਪਣਾ ਘਰੇ ਬਣਾਇਆ ਸਾਰਾ ਕੁਝ, ਪਤਾ ਆਹੀ ਕੁਝ ਚੱਲਦਾ।
ਇਹ
ਮੇਰੀ ਗੱਲ ਸੁਣੋ, ਦੁਕਾਨਾਂ ਦੇ ਵਿੱਚ ਹਲਵਾਈ ਭਈਏ ਲੱਗੇ ਵੇ ਆ, ਉੱਪਰ ਰਹਿੰਦੇ ਆ, ਉਹ ਉੱਪਰ ਹਾਲਾਤ ਕਿਆ ਕਰਦੇ ਆ, ਉੱਪਰ ਦਾ ਕੀ ਪਤਾ ਲੱਗਦਾ।
ਅਸੀਂ ਅਸੀਂ ਤਾਂ ਕਹਿੰਦੇ ਵੀ ਮਹਾਰਾਜ ਨੂੰ ਭੋਗ ਵੀ ਲਾਉਣਾ।
ਹਾਂ
ਅਸੀਂ ਸਾਡੀ ਸੋਚ ਕੁਝ ਹੋਰ ਹੈ ਇਹਨਾਂ ਦੀ, ਇਹਨਾਂ ਦਾ ਖਾ ਇਹਨਾਂ ਦਾ ਵੱਖ ਵੱਖਰਾ।
ਹਾਂ, ਆਪਾਂ ਤਾਂ ਮਹਾਰਾਜ ਨੂੰ ਸੋਚ ਕੇ ਚੱਲਦੇ ਵੀ ਉਹਨਾਂ ਨੂੰ ਭੋਗ ਲਾਉਣਾ ਭਾਈ।
ਹਾਂ, ਇਹ ਕਹਿੰਦੇ ਖਾ ਲਈ, ਇਹਨਾਂ ਨੂੰ ਕੋਈ ਨਹੀਂ ਭਰਮ ਦਾ।
ਉਹ ਆਪਣੇ ਸਿੱਖ ਧਰਮ ਦੇ ਵਿੱਚ ਬਹੁਤ ਸੁੱਚਮ ਵਾਲਾ ਸਿਸਟਮ ਹੈ ਜੀ।
ਉਹ ਬਾਈ ਬਾਈ ਜੀ ਤੁਹਾਡੇ ਸਰਦਾਰ ਨੂੰ ਕਹਿ ਕੇ ਤੁਹਾਡੇ ਬਾਰੇ ਗੁਰਦੁਆਰੇ ਕਹਿ ਰਹੀ ਹੈ, ਮੈਨੂੰ ਕਹਿੰਦਾ ਤੂੰ ਕਾਹਨੂੰ ਟੈਨਸ਼ਨ ਲੈਂਦਾ, ਕਿਹਦੇ ਕਿਹਦੇ ਨਾਲ ਲੜੀ ਆ ਕਹਿੰਦੇ ਆ ਸਾਨੂੰ ਉੱਥੇ ਹਾਂ ਗੁਰਦੁਆਰੇ 'ਚ ਕਿਹਦੀ ਕਿਹਦੇ ਨਾਲ ਲੜੀਏ।
ਹਾਂ ਹਾਂ ਹਾਂ, ਇਹ ਤਾਂ ਹੂੰ
ਆ ਟੂਟੀ ਛੱਡ ਦਿੰਦੇ ਜੀ ਪਾਣੀ ਦੀ, ਹੱਥ ਮੜੀ ਜਾਂਦੇ ਆ, ਮੈਂ ਪਾਣੀ ਦੇ ਕਿੰਨਾਂਗੇ,
ਹੂੰ ਹੂੰ, ਹਾਂ ਇਹ
ਗਾਹਾਂ ਵਾਲੀ ਪੀੜ੍ਹੀ ਨੂੰ ਪਾਣੀ ਨਹੀਂ ਮਿਲਦਾ ਪੀਣ ਨੂੰ,
ਹਾਂ, ਪੀਣ ਨੂੰ ਪਾਣੀ ਵੀ ਨਹੀਂ ਮਿਲੂਗਾ।
ਹਾਂ ਆਹ ਲੱਖ ਰੁਪਏ ਦੀ ਗੱਲ ਕਰੀ ਤੁਸੀਂ ਵੀ ਜਿਹੜਾ ਆਪਾਂ ਇਹ ਗੱਲਾਂ ਵਿਚਾਰਦੇ ਨਹੀਂ ਹੈਗੇ।
ਹੈ ਨਹੀਂ ਪਾਣੀ। ਦੇਖੋ ਜੀ, ਬਾਬੇ ਪੜਦਾਦੇ ਨੇ ਦੇਖਿਆ ਦਰਿਆਵਾਂ 'ਚ ਪਾਣੀ ਨਹੀਂ, ਨਦੀਆਂ 'ਚ ਦੇਖਿਆ ਪਾਣੀ, ਖੂਹ ਵੀ ਸੁੱਕ ਗਏ, ਪਾਣੀ ਪਾਣੀ ਰਹਿ ਗਿਆ, ਪਾਣੀ ਰਹਿ ਗਿਆ
ਹੂੰ ਹੂੰ ਉਹ ਅਸੀਂ ਉਹ ਸਾਡੇ ਟਾਈਮ 'ਚ
ਬੋਤਲਾਂ 'ਚ।
ਬੋ ਪਾਣੀ ਰਹਿ ਗਿਆ ਬੋਤਲਾਂ 'ਚ ਦੋ ਸੌ ਗ੍ਰਾਮ। ਉਹ ਬੋਤਲਾਂ ਤੇ ਫਿਰ ਗਾਹਾਂ ਵਾਲੀ ਪੀੜ੍ਹੀ ਨੂੰ ਬੋਤਲ ਵੀ ਨਹੀਂ ਮਿਲੀ।
ਹਾਂ ਹਾਂ, ਨਾ ਇੱਕ ਗੱਲ ਹੈਗੀ, ਸਾਡੇ ਟਾਈਮ 'ਚ ਨਲਕੇ ਖਤਮ ਹੋ ਗਏ ਜੀ,
ਹਾਂ ਜੀ, ਹਾਂ ਜੀ, ਬਸ
ਨਾਲ ਕੇ ਆ।
ਖੂਹ ਖਤਮ ਹੋ ਗਏ
ਬਸ ਬਸ।
ਹਾਂ ਹਾਂ
ਤੇ ਨਲਕੇ ਪਰ ਮੋਟਰ ਵੀ ਲਾ ਕੇ ਚਲਾਈ ਅਸੀਂ।
ਆ ਉਹ
ਤੇ ਹੁਣ ਹੁਣ ਸਮਰਸੀਬਲ ਮੋਟਰ ਚੱਲ ਗਈ ਜੀ, ਦੋ ਸੌ ਫੁੱਟ ਥੱਲੇ ਗਈ। ਦੋ ਸੌ ਫੁੱਟ ਦੇ ਬਾਅਦ ਜੀ ਹੁਣ ਹੋਰ ਥੱਲੇ ਚੱਲ ਜਾਣਾ ਪਾਣੀ ਗਾਹਾਂ ਗਾਹਾਂ, ਫਿਰ ਨਿਕਲਣ ਸਮਤਾ ਹੀ ਨਹੀਂ ਰਹਿਣੀ।
ਖਤਮ ਹੈ ਜੀ ਕੰਮ।
ਹਾਂ, ਜੇ ਬਚਾਉਂਗੇ ਤਾਂ ਬਚਣਾ ਇਹ।
ਉਹ ਇਹ ਸਰਕਾਰਾਂ ਦਾ ਪੈਸੇ ਖਾਣੀ ਹੈ ਤਾਂ ਕੋਈ ਵੀ ਸਰਕਾਰ ਆਵੇ।
ਹੂੰ
ਸੀਚੇਵਾਲ ਸੱਚ ਬੋਲ ਰਿਹਾ ਤਾਂ ਕੱਲ ਉਹਨੇ ਬੁੱਢੇ ਨਾਲੇ ਦਾ ਉਹਦਾ ਬਹੁਤ ਬਹੁਤ ਲੁਧਿਆਣਾ ਦਾ ਉਹ ਕਰਿਆ ਪ੍ਰੋਗਰਾਮ ਉਹਨੇ ਬਈ ਨਾਲਾ ਸਫਾਈ ਹੈ।
ਹੂੰ ਹੂੰ
ਫਿਰ ਵੀ ਉਹਨੇ ਕੱਲ ਖਬਰ ਦਿੱਤੀ, ਕੱਲ ਕੱਢੀ ਉਹਨੇ, ਠੀਕ ਨਹੀਂ ਹੈਗਾ ਕੰਮ ਇਹ
ਹੂੰ ਹੂੰ
ਵੀ ਪ੍ਰਸ਼ਾਸਨ ਹੀ ਪ੍ਰਸ਼ਾਸਨ ਤਾਂ ਪੈਸੇ ਖਾ ਰਿਹਾ, ਉਹਨੂੰ ਕਾ ਲੋੜ ਆ?
ਹੂੰ ਲਓ ਜੀ।
ਇਹ ਬਣ ਗਿਆ ਜੀ ਗਾਜਰ ਬਾਗ ਬਰਫੀ ਵਾਲਾ।
ਅੱਛਾ, ਮੈਨੂੰ ਤਾਂ ਬ- ਨਹੀਂ, ਇਹਦੇ ਉੱਪਰ ਹੁਣ ਤੁਸੀਂ ਉਹ ਵੀ ਲਾਉਣਾ ਕੁਛ ਨਾਲ?
ਨਹੀਂ ਜੀ, ਇਹਦੇ ਪਰ ਕੁਝ ਨਹੀਂ ਹੋਏਗਾ, ਡੈਕੋਰੇਸ਼ਨ ਕਰਤੀ ਬਸ ਜੀ, ਪਰ ਬਦਾਮ ਲਾ ਕੇ ਆਪਾਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਸਾਦੇ ਹੀ ਲਾਉਣਾ ਜੀ ਕੋਈ।
ਤੁਸੀਂ ਕੀ ਆਈਟਮ ਤਿਆਰ ਲੱਗੇ ਕਰਨ ਜੀ ਹੁਣ?
ਅਸੀਂ ਸ਼ੱਕਰ ਬਾਰੇ ਲੱਗੇ ਹੀ ਲਾਉਣ।
ਅੱਛਾ, ਸ਼ੱਕਰ ਵਾਲੇ ਪਾਰੇ, ਗੁੜ ਵਾਲੇ ਵੱਧ ਬਣਾ।
ਹੁਣ ਸਾਨੂੰ ਬਾਲਟੀਆਂ ਬਾਲਟੀਆਂ ਦੇ ਦੇਣੀਆਂ ਸਾਨੂੰ ਦੋ ਦੋ ਗੋਦੀਆਂ ਵਾਲੀਆਂ, ਪਲਾਸਟਿਕ ਦੀਆਂ ਬਾਲਟੀਆਂ ਪੇਂਟ ਵਾਲੀਆਂ
ਉਹ ਮੈਂ ਜਿਹੜੀ ਗੱਲ ਕਹਿਣ ਲੱਗਿਆ, ਗੁੜ ਵਾਲੇ ਵੱਧ ਲਾਇਆ, ਦੂਏ ਦੂਏ ਘੱਟੇ ਲਾ ਲਓ, ਕੋਈ ਚੱਕਰ ਨਹੀਂ ਹੈਗਾ।
ਨਾ। ਪੰਜ ਪੰਜ ਕਿਲੋ ਲਾਉਣੇ, ਪੰਜ ਤੇ ਗੁੜ ਵਾਲੇ, ਪੰਜ ਤੇ ਚੀਨੀ ਵਾਲੇ ਲਾ ਦੇਣੇ।
ਸਾਰੇ ਗੁੜ ਆਏ ਨਾ ਕਰੋ ਤੁਸੀਂ, ਤਿੰਨ ਕਿਲੋ ਉਹਦੇ ਵਾਲੇ ਕਰ ਦਿਓ, ਸੱਤ ਕਿਲੋ ਗੁੜ ਵਾਲੇ ਕਰ ਦਿਓ।
ਹਾਂਜੀ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ, ਦੋ
ਕੋਈ ਨਹੀਂ, ਫਿਰ
ਹਾਂ
ਮੈਂ
ਰੱਖ ਲਾਂਗੇ ਦੋ ਪੇੜੀਆਂ,
ਹਾਂ ਹਾਂ
ਕੋਈ ਚੱਕਰ ਨਹੀਂ। ਆਹੋ, ਸਵਾ ਸੇਮ ਰੱਖ ਦੋ ਪੀੜੀਆਂ ਇੱਧਰ ਕਰਦੀ।
ਦੋ ਪੇੜੀਆਂ ਰੱਖ ਲਾਂਗੇ ਦੋ ਕਿੱਲੋ ਦੀਆਂ।
ਹਾਂ
ਚੱਲ
ਹਾਂ, ਕਿਉਂ ਸ- ਚੀਨੀ ਤਾਂ ਅੱਜ ਕੱਲ੍ਹ ਸਾਰੇ ਪਰਹੇਜ਼ ਕਰਦੇ ਚੀਨੀ ਨੂੰ, ਗੁੜ ਵਾਲਾ ਅਗਲਾ ਹਰੇਕ ਖੁਸ਼ ਹੋ ਕੇ ਖਾ ਲੈਂਦਾ।
ਮੈਨੂੰ ਚਾਹੀਦਾ ਟੈਲੈਂਟ।
ਹਾਂ,
ਚੀਨੀ ਦੇ ਬਣਦਾ ਗੁੜ।
ਹਾਂਜੀ, ਟੈਲੈਂਟ।
ਉਹ ਤਾਂ ਚਲੋ ਹੁਣ ਉਹ ਜੋ ਉਧਰ ਨੂੰ ਜਾਣ ਲੱਗ ਗਏ ਬਹੁਤ ਬਰੀਕੀਆਂ ਆਪਾਂ ਨੇ ਗੁੜ ਹੁਣ ਸਭ ਕੁਝ ਚੱਲਦਾ, ਕਿਉਂ ਕਿਉਂ ਘਲਾੜਾ ਪਰ ਤੇ ਗੁੜ ਆਉਂਦਾ, ਚੀਨੀਆਂ ਮਿਕਸ ਕਰ ਕਰ ਵੇਚੀ ਜਾਂਦੇ ਵਿੱਚ।
ਆਸਾ ਵਾ ਜੱਟਾਂ ਦੇ ਰਹਿੰਦਾ ਗੁੜ, ਜੇ ਜਿਹਾ ਗੁੜ ਹੋਣਾ ਉਹ ਜਿਹਾ ਉਹ ਜਿਹੀ ਸ਼ੱਕਰ
ਹੂੰ
ਕਾਲਾ ਪਿਆ ਕਾਲਾ।
ਦਾ ਹੋਣਾ।
ਲੋ ਜੀ, ਸਿਲੰਡਰ
ਹੂੰ
ਹਾਂ
ਬਿਲਕੁਲ ਖਾ ਲਓ ਜੀ, ਖਾਲੀ ਹੈ ਬਿਲਕੁਲ, ਚੱਕੋ।
ਖਾਲੀ ਹੈ ਜੀ, ਭਰਾ ਲਿਆ ਉਹਨੇ ਜੀ ਇਹਨੂੰ, ਨਵਾਂ ਲਾ ਲਓ ਤੁਸੀਂ, ਹੋਰ ਕਿਆ ਚਾਹੀਦਾ।
ਉਹ ਦੋ ਸਿਲੰਡਰ ਖਾਲੀ ਹੋ ਗਏ, ਭਰਾ ਲਓ ਆਪਣੇ ਹੁਣ।
ਹੂੰ ਵਾਹਿਗੁਰੂ ਸਤਨਾਮ।
ਖਾਲੀ ਤੁਸੀਂ ਕਹਿਣਾ ਸਰਦਾਰ ਜੀ
ਇਹਦੇ ਇਹਦੇ ਥੱਲੇ ਆਹ ਖਾਲੀ ਆ ਵੀ,
ਨਹੀਂ, ਖਾਲੀ ਹੈ ਜੀ, ਖਾਲੀ।
ਇਹ ਵੀ ਖਾਲੀ ਆ।
ਹੁਣ ਗੱਲ ਸੁਣ ਲਓ ਮੇਰੀ, ਹੁਣ ਜਿੰਨਾ ਮੈਂ ਤੁਹਾਡਾ ਉਹ ਕਰਿਆ ਨਾ, ਉਹਨਾਂ ਤੁਸੀਂ ਮੈਨੂੰ ਵੀ ਉਹ ਕਰਨਾ ਪੈਣਾ।
ਹੂੰ
ਹਾਂ,
ਮੈਨੂੰ ਹੁਣ ਤੁਹਾਨੂੰ ਚੀਨੀ ਮਿਲਦੀ ਹੁੰਦੀ ਮਿਲ ਚੋਂ, ਚੀਨੀ ਮਿਲ ਚੋਂ ਮਿਲਦੀ ਤੁਹਾਨੂੰ, ਮੈਨੂੰ ਦੋ ਕੱਟੇ ਜਿੰਨੀ ਕੁ ਚਾਹੀਦੀ ਹੈ।
ਗ ਹਾਂ ਹਾਂ ਹਾਂ, ਮਿਲਦੀ ਹੈ। ਦੋ ਕੱਟੇ ਸਾਰੇ ਟੋਟਲ ਦਾ ਸਾਲੇ ਦੋ ਕੱਟੇ ਸੇ ਨਾਲ ਚੀਨੀ ਦੇ ਮਿਲਦੇ ਸਾਨੂੰ।
ਤੁਸੀਂ ਸਾਡੇ ਕਈ ਮੁਕਣਾ ਖਾਣ ਵਾਸਤੇ ਤਾਂ ਇੱਕ ਦੇ ਦਿਓ, ਕੋਈ ਚਾਚੇ ਤਾਏ
ਉਹ ਇਹਨਾਂ ਢੇਰ ਪਾ ਮਿਲ
ਗੱਲ ਗੱਲ ਤਾਂ ਐ ਕਹਿੰਦੇ ਜਿ- ਜਿੰਨਾ ਅਸੀਂ ਗੰਨਾ, ਮੇਰੀ ਗੱਲ ਸੁਣ, ਜਿੰਨਾ ਅਸੀਂ ਗੰਨਾ ਕਰੂਗਾ ਚੀਨੀ ਉਨੀ ਓ ਮਿਲਣੀ ਹੈ।
ਦੇ, ਕੋਈ ਚਾਚੇ ਚਾਚੇ ਤਾਏ ਦੇ ਦਿਓ, ਚਾਚੇ ਤਾਏ ਦੇ ਦਿਓ।
ਸੌ ਕੁਆਂਟਲ ਪਰ ਵੀ ਚਾਚੇ ਤਾਏ ਦਾ ਬਹੁਤ ਗੰਨਾ ਲਾਉਂਦਾ, ਸਾਡੇ ਕੋਲ ਢਾਈ ਢਾਈ ਕਿੱਲੇ ਜ਼ਮੀਨ ਦੇ ਆ।
ਹਮ, ਲੈ ਜੀ ਲੈ।
ਆਏ ਕਹਿੰਦੇ ਇਹਦਾ ਇਹਦਾ ਜਿਹਦਾ ਜਿਹਦਾ ਬਾਬੇ ਪਤਾ ਕਿਆ ਹੈ, ਜੇ ਹਜ਼ਾਰ ਕੁਆਂਟਲ ਗੰਨਾ ਗਿਰੂਗਾ ਤਾਂ ਦੋ ਕੁਆਂਟਲ ਚੀਨੀ ਮਿਲਣੀ ਹੈ।
ਹਾਂਜੀ ਹਾਂਜੀ
ਸਾਡੇ ਤਾਂ ਗੰਨੇ ਹੀ ਸਾਲਾ ਪੰਜ ਸੌ ਕੁਆਂਟਲ ਵੀ ਨਹੀਂ ਹੋਣਾ ਪੂਰਾ।
ਹਾਂਜੀ
ਉਹਦੀ ਵੀ ਬਿਪਤਾ ਖੜੀ ਹੋਈ ਪਈ ਹੈ।
ਹੋਰ ਹੋਰ ਬੀਜ ਦਿਓ ਉਹ।
ਨਾ ਚੱਲ, ਤੇਰੇ ਮੂੰਹ 'ਚ ਕੀ ਸ਼ੱਕਰ ਹੈ, ਬੀਜਣਾ ਹੈ ਬੀਜਣਾ।
ਗੰਨਾ ਦਾ ਵਾ- ਗੰਨਾ ਦਾ ਗੰਨਾ ਦਾ ਵਾਧੂ ਬੇਟ ਏਰੀਏ 'ਚ ਹੁੰਦਾ ਇੱਧਰ।
ਹਾਂ।
ਸਾਡੇ ਗੰਨਾ ਹੁੰਦਾ ਨਹੀਂ ਨਾ, ਸਾਡਾ ਪਾਣੀ ਨਹੀਂ ਹੈਗਾ ਇੱਧਰ।
ਉਹ ਸਾਡੇ ਜੱਟ ਬੀਜਣ ਘਲਾੜੀ ਆਪ ਲਾਉਣ ਲੱਗ ਗਏ, ਅੱਸੀ ਰੁਪਏ ਕਿਲੋ ਗੁੜ ਕਰਤਾ ਉਹਨੇ, ਸੌ ਰੁਪਏ ਕਿਲੋ।
ਹੂੰ।
ਹਾਂ, ਹੁਣ ਦੁਬਾਰਾ ਸ਼ੁਰੂ ਹੋ ਗਿਆ ਪ੍ਰੋਸੈਸ ਇਹ।
ਉਹ ਉਹ ਬਣਾਏ ਉਹਨੇ।
ਹਾਂ, ਨਹੀਂ ਨਹੀਂ, ਉਹ ਵੀ ਗੱਲ ਆ ਜਿਹੜੀਆਂ ਆ ਆਪਣੇ ਦੇਸੀ ਘਲਾੜੀਆਂ ਵਾਲਾ ਪ੍ਰੋਜੈਕਟ ਦੁਬਾਰਾ ਸ਼ੁਰੂ ਹੋਣ ਲੱਗ ਗਿਆ।
ਹਾਂ,
ਹਾਂ, ਫਿਰ ਸ਼ੁਰੂ ਹੋ ਗਿਆ।
ਗੁੜ ਚਾਹੇ ਸੌ ਰੁਪਏ ਕਿਲੋ ਵੇਚੀ ਜਾਓ, ਉਹ ਵੀ ਲੈਣ ਨੂੰ ਤਿਆਰ ਆ ਲੋਕ, ਕਹਿੰਦੇ ਦੇਸੀ ਹੋਵੇ ਬਈ, ਇਹ ਤੇ ਨਹੀਂ ਲੈਣਾ ਹੈਗਾ।
ਹਾਂਜੀ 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 ਹਾਂਜੀ।
ਤੁਹਾਡੇ ਰੂਪ ਦਾ ਸਰਦਾਰ, ਉਹਦੀ ਉਮਰ ਤੁਹਾਡੇ ਹੋਣੀ ਦਸ ਪੰਦਰਾਂ ਸਾਲ ਬੜੀ।
ਹਾਂਜੀ। ਹਾਂਜੀ।
ਆਹੀ ਚੀਜ਼ ਆ, ਆਹੀ ਸ਼ੇਪ ਆ। ਉਹ ਬੰਦਾ ਸਬਜ਼ੀ ਵੇਚਣ ਲੱਗ ਗਿਆ।
ਹਾਂਜੀ।
ਹਾਂ, ਸਬਜ਼ੀ ਵੇਚਦਾ, ਸਬਜ਼ੀ ਵੇਚਦਾ ਟਰੈਕਟਰ
ਬਹੁਤ ਵਧੀਆ, ਬਹੁਤ ਵਧੀਆ ਆ। ਹੱਥੀਂ ਗਰਮ ਕਰਨ ਵਰਗੀ ਕੋਈ ਰੀਸ ਨਹੀਂ।
ਸਬਜ਼ੀ ਵੇਚਦਾ ਹੀ ਉਹ।
ਸਟੇਡੀਅਮ ਪੂਰਾ ਖੜਦਾ।
ਹਾਂ, ਉਹ ਉੱਥੇ ਨਾ।
ਟਰੈਕਟਰ ਲੈਂਦਾ ਹੋਇਆ ਨਾ, ਛੋਟਾ ਟਰੈਕਟਰ ਲੈਂਦਾ ਵਾ, ਇਸ ਟਰੈਕਟਰ ਛੋਟਾ।
ਹਾਂ ਹਾਂ, ਦੋ ਦੋ ਘੰਟਾ।
ਨਾ ਨਾ, ਵਧੀਆ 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 ਵਧੀਆ।
ਇਹ ਸਾਨੂੰ ਬਹੁਤ ਖੁਸ਼ੀ ਹੁੰਦੀ ਆ।
ਵਾਹਿਗੁਰੂ ਸਤਿਨਾਮ। ਚਲੋ ਮਿਲਦੇ ਜੀ ਕਿਸੇ ਅਗਲੇ ਬਲੌਗ 'ਚ।
ਇਹ ਸਰਦਾਰ ਬੰਦਾ ਨਾ ਤਾਂ ਉਹਨੇ ਜਾਂਦੇ ਨੂੰ ਹੱਥ ਲਾਉਣਾ ਹੈ।
ਪਰਮਾਤਮਾ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।